Sansarpur ਦੇ ਵਿੱਚ ਹਾਕੀ ਕਦ ਸ਼ੁਰੂ ਹੋਈ? Sansarpur vich Hockey 1908 ਵਿੱਚ ਸ਼ੁਰੂ ਹੋਈ। ਮੈਨੂੰ ਸੂਬੇਦਾਰ ਗੁਲਜ਼ਾਰਾ ਸਿੰਘ ਜੀ ਦੱਸਦੇ ਸਨ ਕਿ ਉਸ ਵੇਲੇ ਮੈਂ 10 ਸਾਲ ਦਾ ਸੀ ਔਰ ਪਿੰਡ ਦੇ ਲੜਕੇ ਸੰਸਾਰਪੁਰ ਦੇ ਸਾਹਮਣੇ ਪਰੇਡ ਗਰਾਊਂਡ ਸੀ, ਉਹਦੇ ਵਿੱਚ ਸ਼ਾਮ ਨੂੰ ਚਲੇ ਜਾਂਦੇ ਸਨ। ਉੱਥੇ ਅੰਗਰੇਜ਼ਾਂ ਦੀ ਪਲਟਨ ਮਾਨਚੈਸਟਰ ਗਾਰਡੀਅਨ ਰੈਜੀਮੈਂਟ ਹਾਕੀ ਖੇਡਦੇ ਸਨ। ਉਹ ਹਾਕੀ ਸਿਆਲਕੋਟ ਦੇ ਡੰਡਿਆਂ ਨਾਲ ਖੇਡਦੇ ਸਨ। ਫਿਰ ਗੁਲਜ਼ਾਰਾ ਸਿੰਘ ਜੀ ਦੱਸਦੇ ਸਨ ਕਿ ਅਸੀਂ ਵੀ ਸੋਚਿਆ ਕਿ ਅਸੀਂ ਵੀ ਹਾਕੀ ਕਿੱਦਾਂ ਖੇਡੀਏ। ਫਿਰ ਪਿੰਡ ਦੇ ਬੱਚੇ ਜਿਹੜੇ ਸਨ, ਉਹ ਆਪਣੇ ਜਦੋਂ ਖੂਹਾਂ ਤੇ ਕੰਮ ਕਰਦੇ ਸਨ ਔਰ ਉਹ ਬੌਲਦਾਂ ਨੂੰ ਹੱਕਦੇ ਸਨ, ਪਰ ਬੌਲਦਾਂ ਨੂੰ ਹੱਕਦੇ ਹੱਕਦੇ ਉਹ ਉੱਪਰ ਨੂੰ ਦੇਖਦੇ ਰਹਿੰਦੇ ਸਨ। ਉਹਨਾਂ ਦੇ ਬਜ਼ੁਰਗ ਕਹਿੰਦੇ ਸਨ, "ਕਾਕਾ, ਉੱਪਰ ਤੂੰ ਕੀ ਦੇਖੀ ਜਾ ਰਿਹਾ?" ਉਹ ਜਿਹੜਾ ਵੀ ਬੱਚਿਆਂ ਨੂੰ ਡੰਡਾ ਮੁੜਿਆ ਹੋਇਆ ਮਿਲਦਾ ਸੀ, ਉਹਨੂੰ ਕੱਟ ਕੇ ਲੈ ਆਉਣਾ, ਉਸ ਦੀ ਬਣ ਜਾਣੀ ਖੂੰਡੀ। ਉਸ ਵੇਲੇ ਦੀਆਂ ਮਾਤਾਵਾਂ ਬੱਚਿਆਂ ਦੇ ਵਾਸਤੇ ਬਾਲ ਤਾਂ ਸੀ ਨਹੀਂ, ਪੱਥਰ, ਪੱਥਰ ਤੇ ਧਾਗਾ, ਧਾਗੇ ਵਿੱਚ ਪਿੜੀਆਂ, ਉਹਦੇ ਵਿੱਚ ਕੁਛ ਪਾ ਕੇ ਉਹਦੀ ਆਵਾਜ਼ ਆਉਣੀ, ਛਨ ਛਨ ਛਨ, ਉਹ ਬਣ ਗਈ ਖੁੱਦੋ। ਤੇ ਖੁੱਦੋ ਖੁੰਡੀ ਖੇਡਣ ਵਾਸਤੇ ਬਣ ਗਈ। ਫਿਰ ਜਿੱਥੋਂ ਪਿੰਡ ਬਣਿਆ ਸੀ, ਡਾਕਟਰ ਜਸਵੰਤ ਸਿੰਘ ਦਾ ਘਰ, ਕਰਨਲ ਗੁਰਮੀਤ ਸਿੰਘ ਦੇ ਫਾਦਰ ਸਨ, ਉਹਨਾਂ ਦਾ ਘਰ ਸੰਸਾਰ ਚੰਦ ਦੇ ਘਰ ਦੇ ਸਾਹਮਣੇ ਸਨ। ਉਹ ਪਿੰਡ ਦੀਆਂ ਗਲੀਆਂ ਵਿੱਚੋਂ ਖੇਡਦੇ ਖੇਡਦੇ ਪਰੇਡ ਗਰਾਊਂਡ ਵਿੱਚ ਆਉਣਾ ਔਰ ਪਰੇਡ ਗਰਾਊਂਡ ਜਿਹੜੀ ਸੀ, ਉਹ ਕੋਈ ਲਾਈਨਾਂ ਨਹੀਂ ਲੱਗੀਆਂ ਹੁੰਦੀਆਂ ਸਨ। ਇੱਧਰ ਪਿੰਡ ਖੁਸਰੋਪੁਰ ਸੀ ਔਰ ਦੂਸਰੇ ਪਾਸੇ ਭਾਈ ਸ਼ਹੀਦਾਂ ਦਾ ਜਗ੍ਹਾ, ਔਰ ਇਹ ਕੋਈ 500 ਗਜ ਲੰਬਾਈ ਔਰ 300 ਗਜ ਚੌੜਾਈ। ਸਾਰਾ ਦਿਨ ਬੱਚਿਆਂ ਨੇ ਉੱਥੇ ਖੇਡਦੇ ਰਹਿਣਾ ਔਰ ਉਹ ਦੋ ਟੀਮਾਂ ਦੇ ਵਿੱਚ ਮੁਕਾਬਲਾ ਹੁੰਦਾ ਸੀ, ਇੱਕ ਪਾੜਿਆਂ ਦੀ ਟੀਮ 11 ਔਰ ਦੂਸਰੀ ਅਨਪੜ੍ਹਾਂ ਦੀ। ਪਾੜਿਆਂ ਦੀ ਟੀਮ ਦੇ ਕਪਤਾਨ ਸੂਬੇਦਾਰ ਗੁਲਜ਼ਾਰਾ ਸਿੰਘ ਖੁਦ ਕਹਿੰਦੇ ਮੈਂ ਹੁੰਦਾ ਸੀ ਔਰ ਅਨਪੜ੍ਹ ਟੀਮਾਂ ਦੇ ਕਪਤਾਨ ਦਾਸ ਸਿੰਘ ਸਨ। ਔਰ ਸਾਰਾ ਦਿਨ ਜਦੋਂ ਖੇਲ ਕੇ ਘਰ ਜਾਣਾ ਤੇ ਮਾਵਾਂ ਨੇ ਉਹਨਾਂ ਨੂੰ ਗਲਾਸ ਭਰ ਭਰ ਕੇ ਦੁੱਧ ਦੇਣਾ। ਜਦ ਹਾਕੀ ਸੰਸਾਰਪੁਰ ਵਿੱਚ ਸ਼ੁਰੂ ਹੋ ਗਈ ਤੇ ਸੰਸਾਰਪੁਰੀ ਬਾਹਰ ਖੇਡਣ ਜਾਣ ਲੱਗ ਪਏ। ਸੰਸਾਰਪੁਰ ਦਾ ਸਭ ਤੋਂ ਪਹਿਲਾ ਖਿਡਾਰੀ ਡਰਮ ਮੇਜਰ ਈਸ਼ਰ ਸਿੰਘ ਗਿਆ। ਉਹ ਦਿੱਲੀ ਦੇ ਵਿੱਚ ਲੇਡੀ ਹਾਰਡਿੰਗ ਗਰਾਊਂਡ ਦੇ ਵਿੱਚ ਦਰਬਾਰ ਹਾਕੀ ਟੂਰਨਾਮੈਂਟ ਹੁੰਦਾ ਸੀ, 1912 ਦੇ ਵਿੱਚ ਉਹ ਗਿਆ ਔਰ ਉਹ ਕਹਿੰਦੇ ਉੱਥੇ ਉਹਨਾਂ ਨੇ ਬਾਲ ਨੂੰ ਆਪਣੇ ਲੈਫਟ ਸਾਈਡ ਰੋਲ ਕੀਤਾ ਔਰ ਟੂਰਨਾਮੈਂਟ ਦੇ ਵਿੱਚੋਂ ਉਹਨੂੰ ਬੈਸਟ ਪਲੇਅਰ ਡਿਕਲੇਅਰ ਕੀਤਾ। ਔਰ ਦੂਸਰੇ ਸਾਡੇ ਖਿਡਾਰੀ ਸੂਬੇਦਾਰ ਠਾਕਰ ਸਿੰਘ 1926 ਦੇ ਵਿੱਚ, ਜੋ ਕਿ ਇੰਡੀਆ ਦੀ ਪਹਿਲੀ ਟੀਮ ਉਸ ਵੇਲੇ ਗਈ ਸੀ 1926 ਚ ਨਿਊਜ਼ੀਲੈਂਡ, ਔਰ ਉਸ ਟੀਮ ਦੇ ਉਹ ਮੈਂਬਰ ਸਨ। ਉਸ ਟੀਮ ਦੇ ਕਪਤਾਨ ਹਾਕੀ ਦੇ ਜਾਦੂਗਰ ਧਿਆਨ ਚੰਦ ਸਨ। 1932 ਲਾਸ ਐਂਜਲਸ ਓਲੰਪਿਕ ਗੇਮ ਵਿੱਚ ਸੰਸਾਰਪੁਰ ਦੇ ਪਹਿਲੇ ਓਲੰਪਿਕ ਖਿਡਾਰੀ ਕਰਨਲ ਗੁਰਮੀਤ ਸਿੰਘ ਸਨ। ਉੱਥੇ ਗੋਲਡ ਮੈਡਲ ਮਿਲਿਆ ਔਰ ਜਦੋਂ ਉਹ ਜਲੰਧਰ ਕੈਂਟ ਰੇਲਵੇ ਸਟੇਸ਼ਨ ਤੋਂ ਉਤਰੇ, ਉਹਨਾਂ ਨੂੰ ਪਿੰਡ ਵਾਲਿਆਂ ਨੇ ਬੈਂਡ ਬਾਜੇ ਦੇ ਨਾਲ ਪਿੰਡ ਲਿਆਏ ਔਰ ਉਹ ਸਾਰੇ ਬੱਚਿਆਂ ਦੇ ਵਿੱਚ ਸਾਡੇ ਪਿੰਡ ਦੇ ਪੇਰੈਂਟਸ ਵੀ ਫਿਰ ਉਦੋਂ ਕਹਿਣ ਲੱਗ ਪਏ ਕਿ ਸਾਡਾ ਬੱਚਾ ਵੀ ਇਹਨਾਂ ਵਾਂਗੂ ਖਿਡਾਰੀ ਬਣੇ। ਹੁਣ ਜਦੋਂ ਸੰਸਾਰਪੁਰ ਵਿੱਚ ਹਾਕੀ ਪਾਪੂਲਰ ਹੋਣ ਲੱਗ ਪਈ ਤੇ ਸੰਸਾਰਪੁਰ ਦਾ ਨਾਂ ਲੋਕਾਂ ਨੂੰ ਬਾਹਰ ਮਸ਼ਹੂਰ ਹੋਣ ਲੱਗ ਪਿਆ। ਲੋਕੀ ਕਹਿਣ ਲੱਗ ਪਏ ਕਿ ਜੇਹਲਮ ਦੇ ਵਿੱਚ ਇੱਕ ਡਰਾਮਾ ਹੋ ਰਿਹਾ ਸੀ। ਸਾਡੇ ਫਾਦਰ ਸੂਬੇਦਾਰ ਗੱਜਨ ਸਿੰਘ ਦੱਸਦੇ ਸਨ ਕਿ ਜਦ ਡਰਾਮਾ ਹੋ ਰਿਹਾ ਸੀ ਤੇ ਡਰਾਮੇ ਵਾਲਾ ਕਹਿੰਦਾ ਸੀ, "ਓਏ, ਜਲੰਧਰ ਛਾਉਣੀ ਦੇ ਲਾਗੇ ਇੱਕ ਪਿੰਡ ਸੰਸਾਰਪੁਰ ਹੈ, ਉੱਥੇ ਮਾਂ ਜੰਮਦੇ ਬੱਚੇ ਨੂੰ ਹਾਕੀ ਕੋਲ ਰੱਖ ਦਿੰਦੀ ਹੈ।" ਉਹ ਹਾਕੀ ਰੱਖਦੀ ਤਾਂ ਨਹੀਂ ਹੋਏਗੀ, ਇਹ ਪ੍ਰੋਵਰਬ ਮਸ਼ਹੂਰ ਹੋ ਗਈ ਕਿ ਜਿੱਦਾਂ ਗੁੜ੍ਹਤੀ ਦੇ ਦਿੰਦੇ ਨੇ ਔਰ ਹਾਕੀ ਦੇ ਨਾਲ, ਕਹਿਣ ਦਾ ਮਤਲਬ ਛੋਟੇ ਛੋਟੇ ਬੱਚੇ ਤੋਂ ਹੀ, ਜਿੱਦਾਂ ਗਰਾਸ ਰੂਟ ਲੈਵਲ ਤੋਂ ਹਾਕੀ ਸ਼ੁਰੂ ਹੋਣੀ ਹੈ, ਸੰਸਾਰਪੁਰ ਵਿੱਚ ਛੋਟਾ ਬੱਚਾ ਸ਼ੁਰੂ ਕਰ ਦਿੰਦਾ ਸੀ। ਇੱਕ ਸੂਬੇਦਾਰ ਗੁਲਜ਼ਾਰਾ ਸਿੰਘ ਮੈਨੂੰ ਦੱਸਦੇ ਸਨ, ਗੁਜਰਾਤ ਦਾ ਰੈਫਰੀ ਮੌਲਾ ਬਖਸ਼ ਸੀਗੇ, ਉਹ ਬਹੁਤ ਗਾਲੜੀ ਬਹੁਤ ਸੀ। ਉਹ ਕਹਿੰਦੇ, ਉਹ ਰੈਫਰੀ ਵੀ ਸੀਗਾ ਔਰ ਉਹ ਦੱਸਦਾ ਸੀ ਕਿ ਜਦੋਂ ਸੰਸਾਰਪੁਰੀਆਂ ਦੇ ਵਿੱਚ ਕੋਈ ਬੱਚਾ ਪੈਦਾ ਹੁੰਦਾ ਹੈ ਤੇ ਮਾਂ ਉਹਦਾ ਮੂੰਹ ਬੱਚੇ ਦਾ ਸੰਸਾਰਪੁਰ ਦੀ ਹਿਸਟੋਰੀਕਲ ਹਾਕੀ ਗਰਾਊਂਡ ਵੱਲ ਕਰ ਦਿੰਦੀ ਸੀ ਕਿ ਮੇਰਾ ਬੱਚਾ ਵੀ ਇੱਕ ਵਧੀਆ ਹਾਕੀ ਖਿਡਾਰੀ ਬਣੇ। 2007 ਦੇ ਵਿੱਚ ਸਾਡੇ ਵੱਡੇ ਭਾਈ ਸਾਹਿਬ ਕਰਨਲ ਬਲਵੀਰ ਸਿੰਘ ਫਲਾਈਂਗ ਸਿੱਖ ਮਿਲਖਾ ਸਿੰਘ ਨੂੰ ਲੈ ਕੇ ਆਏ ਔਰ ਉਹ ਸੰਸਾਰਪੁਰ ਦੀ ਹਾਕੀ ਗਰਾਊਂਡ ਵਿੱਚ ਆਏ। ਉਹਨਾਂ ਨੇ ਕਿਹਾ, ਜਦ ਵੀ ਕੋਈ ਗੱਲ ਕਰਦਾ ਹੈ ਤੇ ਸੰਸਾਰਪੁਰ ਦਾ ਨਾਂ ਆਉਂਦਾ ਹੈ, ਉਹ ਪਿੰਡ ਜਿੱਥੋਂ ਕਿ ਹਾਕੀ ਦੇ ਬਹੁਤ ਖਿਡਾਰੀ ਹੋਏ ਹਨ। ਮੈਂ ਵੀ ਉਹਨਾਂ ਨਾਲ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਇਸ ਪਿੰਡ ਦੇ ਉੱਤੇ ਰਿਸਰਚ ਕੀਤੀ ਹੈ ਔਰ ਕਿਤਾਬ ਵੀ ਲਿਖੀ ਹੈ, ਔਰ ਉਹਨਾਂ ਨੇ ਕਿਹਾ, ਸੱਚਮੁੱਚ ਸੰਸਾਰਪੁਰ ਪੂਜਣ ਦੇ ਯੋਗ ਹੈ। ਮੈਨੂੰ ਓਲੰਪੀਅਨ ਸਰਦਾਰ ਊਧਮ ਸਿੰਘ, ਜਿਨ੍ਹਾਂ ਦਾ ਗਿਨੀ ਬੁੱਕਸ ਰਿਕਾਰਡ 'ਚ ਨਾਂ ਹੈ, ਜਿਨ੍ਹਾਂ ਕੋਲ ਤਿੰਨ ਗੋਲਡ, ਇੱਕ ਸਿਲਵਰ ਮੈਡਲ ਸੀ, ਮੈਨੂੰ ਭਿੰਦਾ ਕਹਿੰਦੇ ਸਨ। ਕਹਿੰਦੇ ਸਨ, "ਭਿੰਦੇ, ਆਹ ਜਿਹੜੀ ਆਪਣੀ ਜ਼ਮੀਨ ਅਕਵਾਇਰ ਕਰ ਲਈ ਅੰਗਰੇਜ਼ਾਂ ਨੇ, ਉਹਦੇ ਨਾਲ ਆਪਾਂ ਨੂੰ ਫਾਇਦਾ ਹੀ ਹੋਇਆ, ਕਿਉਂਕਿ ਜੇ ਆਪਣੇ ਕੋਲ ਜ਼ਮੀਨ ਹੁੰਦੀ ਤਾਂ ਆਪਾਂ ਖੇਤੀ ਕਰਦੇ ਰਹਿ ਜਾਣਾ ਸੀ। ਅੱਜ ਆਪਣਾ ਹਾਕੀ ਕਰਕੇ ਸਾਰੀ ਦੁਨੀਆ ਦੇ ਵਿੱਚ ਨਾਮ ਮਸ਼ਹੂਰ ਹੈ।" ਇਸੇ ਤਰ੍ਹਾਂ ਸਰਦਾਰ ਰਛਪਾਲ ਸਿੰਘ, ਜੋ ਕਿ ਕੈਨੇਡਾ ਦੇ ਵਿੱਚ ਹਨ, ਉਹ ਵੀ ਦੱਸਦੇ ਹਨ ਕਿ ਉਹਨਾਂ ਨੂੰ ਉੱਥੇ ਕੈਨੇਡਾ ਦੇ ਵਿੱਚ ਸਾਬਕਾ ਸਰਪੰਚ ਸੋਹਣ ਸਿੰਘ ਰਾਧੇਵਾਲ ਮਿਲੇ। ਉਹ ਕਹਿੰਦੇ, ਸਾਡੀ ਪਿੰਡ 'ਚ ਇੰਨੀ ਜ਼ਮੀਨ ਹੈ, ਸਾਡੇ ਪਿੰਡਾਂ ਦਾ ਨਾਂ ਘੱਟ ਹੈ, ਤੁਹਾਡੇ ਪਿੰਡ ਦਾ ਨਾਂ ਹਾਕੀ ਕਰਕੇ ਜ਼ਿਆਦਾ ਹੈ। ਦਰਸ਼ਨ ਸਿੰਘ ਓਲੰਪੀਅਨ ਮੈਨੂੰ ਦੱਸਦੇ ਸਨ ਕਿ ਜਦ ਵੀ ਸਾਨੂੰ ਕੋਈ ਮਿਲਦਾ ਹੈ, ਤੁਸੀਂ ਉਹ Sansarpur pind ਦੇ ਹੋ ਜਿੱਥੋਂ ਕਿ ਇੰਨੇ ਹਾਕੀ ਦੇ ਪਲੇਅਰ ਹੋਏ ਨੇ, ਤਾਂ ਅਸੀਂ ਬਹੁਤ ਹੀ ਫਖਰ ਮਹਿਸੂਸ ਕਰਦੇ। Sansarpur ਵਿੱਚ ਦੇਖਿਆ ਗਿਆ ਹੈ ਕਿ ਬੱਚਿਆਂ ਨੂੰ ਬਚਪਨ ਤੋਂ ਹੀ ਹਾਕੀ ਖੇਡਣ ਦਾ ਸ਼ੌਕ ਹੈ ਔਰ ਉਹਨਾਂ ਨੂੰ ਜੋ ਵੀ ਕੋਈ ਚੀਜ਼ ਮਿਲੇ, ਉਹ ਉਹਦੇ ਨਾਲ ਖੇਡਣਾ ਪਸੰਦ ਕਰਦੇ ਸੀ। ਔਰ ਜਿੱਦਾਂ ਕਿ ਮਧਾਣੀ ਹੈ, ਛਿਟੀ ਹੈ, ਆਪਣੇ ਬਜ਼ੁਰਗਾਂ ਦੀ ਖੂੰਡੀ ਹੈ ਜਾਂ ਭੂਕਣਾ, ਔਰ ਬਾਲ ਜੇ ਨਹੀਂ ਵੀ ਹੈ ਤੇ ਪਾਥੀਆਂ ਦਾ ਗੋਟਾ, ਸ਼ਲਜਮ ਜਾਂ ਟੀਨ ਦਾ ਡਿੱਬਾ, ਉਹਦੇ ਨਾਲ ਉਹ ਖੇਲਣਾ ਪਸੰਦ ਕਰਦੇ ਸੀ। ਔਰ ਘਰ ਦੇ ਜਿਹੜੇ ਪੇਰੈਂਟਸ ਹੈ, ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ, ਕਿਉਂਕਿ ਉਹਨਾਂ ਦੇ ਬਲੱਡ ਵਿੱਚ ਹਾਕੀ ਹੈ।